ਨਾਮ ਹੋ ਜੀ?
ਸ਼੍ਰੀ ਰਾਮ ਗੋਇਲ, ਫਰਮ ਜਗਦੰਬੇ ਇੰਟਰਪ੍ਰਾਈਜ਼, ਦੜਬਾ ਮੰਡੀ, ਸ਼ੇਰੇ ਪੰਜਾਬ ਮਾਰਕੀਟ, ਦੜਬਾ।
ਕੀ ਘਟਨਾ ਵਾਪਰੀ ਹੈ ਬਾਊ ਜੀ?
ਵੀਰ ਜੀ, ਅਸੀਂ ਤਕਰੀਬਨ ਕੋਈ ਛੇ ਕੁ ਵਜੇ ਸਾਡਾ ਜਿਹੜਾ ਦੜਬੇ ਮਾਰਕੀਟ 'ਚ ਚੌਂਕੀਦਾਰ ਹੈ, ਉਹ ਚੌਂਕੀਦਾਰ ਦਾ ਫੋਨ ਗਿਆ ਵੀ ਇਸ ਕਰਕੇ ਤੁਹਾਡੀ ਦੁਕਾਨ ਦਾ ਜਿੰਦਾ ਟੁੱਟਿਆ ਪਿਆ। ਜਦੋਂ ਅਸੀਂ ਤਿੰਨੇ ਦੋਵੇਂ ਬੇਟੇ ਤੇ ਮੈਂ ਦੁਕਾਨ 'ਤੇ ਆਏ ਤਾਂ ਬਾਹਰੋਂ ਦੇਖਿਆ ਜਿੰਦਾ, ਜਿਹਦੇ 'ਚ ਜਿੰਦਾ ਪਾਉਂਦੇ ਹਾਂ, ਉਹ ਉਹਦੀ ਹੁੱਕ ਤੋੜ ਕੇ ਅੰਦਰ ਉਹ ਜਦੋਂ ਐਂਟਰ ਹੋਏ ਤਾਂ ਸਾਡੀ ਦੁਕਾਨ ਤੋਂ ਗ- ਉਹ ਸਾਡਾ ਲ- ਗੱਲਾ ਗਾਇਬ ਸੀ। ਗੱਲੇ 'ਚੋਂ ਤਕਰੀਬਨ ਕੋਈ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਸੀ ਜਿਹੜਾ ਕੈਸ਼ ਸੀ ਉਹਦੇ 'ਚ। ਸਭ ਬਾਕੀ ਸਾਡੀਆਂ ਸਾਰੀਆਂ ਚੈੱਕ ਬੁੱਕਾਂ ਅਤੇ ਸਾਡੀਆਂ ਸੇਵਿੰਗ ਅਕਾਊਂਟ ਦੀਆਂ ਚੈੱਕ ਬੁੱਕਾਂ ਉਹਦੇ ਵਿੱਚ ਸੀ।
ਹੋਰ ਇਸ ਤੋਂ ਇਲਾਵਾ ਜੀ ਕੋਈ ਨੁਕਸਾਨ?
ਹੋਰ ਸਾਡੀ ਦੁਕਾਨ 'ਤੇ ਕੋਈ ਨੁਕਸਾਨ ਨਹੀਂ ਹੋਇਆ।
ਜਿਵੇਂ ਲੋਹੇ ਦਾ ਸਮਾਨ ਆ ਜੀ, ਸਾਰਾ ਕੁਝ ਕੀਮਤੀ?
ਨਹੀਂ ਨਹੀਂ, ਲੋਹੇ ਦਾ ਵੀਰ ਜੀ ਕੋਈ ਕੀਮਤੀ ਸਮਾਨ ਨਹੀਂ ਹੋਇਆ। ਲੈਪਟੋਪ ਵੀ ਇੱਥੇ ਪਿਆ ਸੀ, ਉਹ ਵੀ ਉਰੇ ਪਈ ਆ। ਸਾਡੀਆਂ ਬੁੱਕਾਂ ਕਿਤਾਬਾਂ ਸਾਰੀਆਂ ਇੱਥੇ ਹੀ ਪਈਆਂ।
ਕੈਮਰੇ ਵਗੈਰਾ ਲੱਗੇ ਹੋਏ ਨੇ ਜੀ?
ਕੈਮਰੇ ਲੱਗੇ ਹੋਏ ਨੇ ਸਾਰੇ।
ਕੁਛ ਕੈਦ ਹੋਇਆ ਜੀ?
ਕੈਮਰੇ ਦੇ ਵਿੱਚ ਤਿੰਨ ਜਣੇ, ਮਤਲਬ ਦੋ ਜਣੇ ਐਂਟਰ ਹੁੰਦੇ ਨੇ, ਇੱਕ ਬਾਹਰ ਖੜ੍ਹਦਾ। ਉਹਨਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਕੈਮਰੇ 'ਚ ਫੋਟੋਆਂ ਆ ਗਈਆਂ ਸਾਰੀਆਂ। ਉਹ ਜਾਂਦੇ ਗੱਲਾ ਚੱਕ ਕੇ ਲੈ ਕੇ ਜਾਂਦਿਆਂ ਦੀ ਫੋਟੋ ਵੀ ਨੇ।
ਕਾਹਤੇ ਆਏ ਨੇ ਜੀ?
ਉਹ ਉਰੇ ਦੀ ਸਾਨੂੰ ਤਾਂ ਬਾਹਰ ਜਾਂਦਿਆਂ ਦੀ ਦਿਖੀਆਂ ਨੇ, ਸਾਨੂੰ ਨਹੀਂ ਪਤਾ ਲੱਗਿਆ ਵੀ ਕਾਹਤੇ ਆਏ ਨੇ।
ਕੋਈ ਕੰਪਲੇਂਟ ਤੁਹਾਡੇ ਵੱਲੋਂ ਕਰਵਾਈ ਗਈ?
ਹਾਂ, ਐਸ ਐਚ ਓ ਨੂੰ ਸਵੇਰੇ ਅਸੀਂ ਫੋਨ ਕਰਤਾ ਸੀ ਤਕਰੀਬਨ ਛੇ ਸਵਾ ਛੇ ਵਜੇ ਦੇ ਕਰੀਬ। ਉਹਨਾਂ ਨੇ ਉਹਨਾਂ ਦਾ ਏ ਐਸ ਆਈ ਰਘਵੀਰ ਸਿੰਘ ਆਇਆ ਸੀ, ਮੌਕਾ ਦੇਖ ਕੇ ਵਗ ਗਿਆ। ਹੁਣ ਮੌਕੇ ਦੇ ਉੱਤੇ ਦੋ ਉਹਨਾਂ ਦੇ ਕਾਂਸਟੇਬਲ ਆਏ ਹੋਏ ਨੇ, ਉਹ ਕੈਮਰੇ ਦੀਆਂ ਫੋਟੋਆਂ ਲੈ ਰਹੇ ਨੇ।
ਬਾਈ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਹਰ ਆਏ ਦਿਨ ਮੰਡੀ ਦੇ ਵਿੱਚ ਚੋਰੀ ਦੀਆਂ ਘਟਨਾਵਾਂ?
ਦੇਖੋ, ਅਸੀਂ ਜਿਹੜਾ ਸਮਾਜ, ਅਸੀਂ ਸਮਾਜ ਕਿਹੜੇ ਪਾਸੇ ਜਾ ਰਿਹਾ, ਇਹ ਸਾਰੇ ਕੰਮ ਜਿਹੜੇ ਨਸ਼ੇੜੀ ਸਾਡੇ ਪੈਦਾ ਹੋ ਰਹੇ ਨੇ, ਇਹਦੇ ਵਿੱਚ ਪ੍ਰਸ਼ਾਸਨ ਦਾ ਮਤਲਬ ਰੋਲ ਢਿੱਲਾਪਣ ਲੱਗ ਰਿਹਾ ਮੈਨੂੰ। ਕਿਆ ਤਿੰਨ ਚਾਰ ਦਿਨ ਪਹਿਲਾਂ ਸਾਡੇ ਚਾਰ ਦੁਕਾਨਾਂ ਦੇ ਜਿੰਦੇ ਟੁੱਟੇ ਤੇ ਤਕਰੀਬਨ ਰੋਜ਼ ਕੋਈ ਨਾ ਕੋਈ ਵਾਰਦਾਤ ਹੋਣ ਲੱਗ ਗਈ। ਇਹਦੇ ਵਿੱਚ ਸਾਡੀ ਪ੍ਰਸ਼ਾਸਨ ਢਿੱਲਾ ਢਿੱਲਾ ਲੱਗ ਰਿਹਾ ਮੈਨੂੰ।
ਕੋਈ ਟਰੇਸ ਹੋਈ ਹੈ ਚੋਰੀ ਹਜੇ ਤੱਕ?
ਅੱਜ ਤੱਕ ਕੋਈ ਟਰੇਸ ਨਹੀਂ ਹੋਈ ਹਾਲੇ ਤੱਕ ਕੋਈ।
ਕਿਵੇਂ ਲੱਗਦਾ ਮਾਹੌਲ ਨੂੰ ਦੇਖ ਕੇ, ਕੀ ਲੱਗਦਾ?
ਮਾਹੌਲ ਨੂੰ ਦੇਖ ਕੇ ਤਾਂ ਐਵੇਂ ਜੀਅ ਕਰਦਾ ਵੀ ਪੰਜਾਬ ਨੂੰ ਛੱਡ ਜਾਣਾ ਚਾਹੀਦਾ, ਵੀ ਪੰਜਾਬ ਛੱਡ ਕੇ ਕਿਤੇ ਬਾਹਰ ਸਟੇਟ ਦੇ ਵਿੱਚ ਸਾਨੂੰ ਆਪਦਾ ਰਹਿਣ ਬਸੇਰਾ ਬਣਾ ਲੈਣਾ ਚਾਹੀਦਾ।
ਜਿਵੇਂ ਵਪਾਰੀ ਨੇ ਜਿਹੜੇ ਇਹੋ ਜਿਹੇ ਮਾਹੌਲ ਦੇ ਵਿੱਚ ਕਿਵੇਂ ਕੰਮ ਕਰ?
ਵਪਾਰੀ ਵਪਾਰੀ ਜਿਹੜੇ ਮਾਹੌਲ ਦੇ ਵਿੱਚ ਮਾਹੌਲ ਜਿਹੜਾ ਖਰਾਬ ਹੋ ਰਿਹਾ ਸਾਡੀ, ਜਦੋਂ ਕਿ ਸਾਡੀ ਆਪਦੀ ਸਰਕਾਰ ਹੈ, ਮੈਂ ਸਰਕਾਰ ਦੇ ਵਿੱਚ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਪੰਜਾਬ ਦਾ, ਪਰ ਫਿਰ ਵੀ ਮਤਲਬ ਸਰਕਾਰ, ਸੀ ਐਮ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਨੀਚੇ ਲੈਵਲ 'ਤੇ ਕੰਮ ਬਹੁਤ ਵਧੀਆ ਨਹੀਂ ਹੋ ਰਿਹਾ। ਪ੍ਰਸ਼ਾਸਨ ਉਹ ਥਾਂ ਦੀ ਥਾਂ ਉਹੀ ਰਿਸ਼ਵਤਖੋਰੀ, ਉਹੀ ਸੇਮ ਹਰੇਕ ਚੀਜ਼ ਉੱਥੇ ਹੀ ਖੜ੍ਹੀ ਹੈ।
ਜਿਵੇਂ ਬਾਊ ਜੀ, ਹੁਣ ਪਿਛਲੇ ਦਿਨੀ ਹੈਗਾ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖਤ ਨਿਰਦੇਸ਼ ਜਿਹੜੇ ਐਸਐਸਪੀ ਸਾਹਿਬ ਦੀ ਮੀਟਿੰਗ ਬੁਲਾ ਕੇ ਦਿੱਤੇ, ਪਰ ਲੇਕਿਨ ਉਸ ਦੇ ਵੀ ਕੋਈ ਅਸਰ ਨਹੀਂ ਹੋਇਆ।
ਉਹਦਾ ਵੀ ਕੋਈ ਅਸਰ ਨਹੀਂ ਹੋਇਆ। ਬਹੁਤ ਅਸੀਂ thank you ਕਰਦੇ ਹਾਂ ਸੀ ਐਮ ਸਾਹਿਬ ਦਾ, ਵਧੀਆ ਕੰਮ ਕਰ ਰਹੇ ਨੇ। ਅਸੀਂ ਕੋਈ ਉਹਨਾਂ ਦੇ ਉਹ ਇਕੱਲੇ ਕੀ ਕਰਨਗੇ? ਥੱਲੇ ਸਿਸਟਮ ਸਾਡਾ ਜਿਹੜਾ ਪਹਿਲਾਂ ਸੀ ਦਸ ਸਾਲ ਪੁਰਾਣਾ, ਵੀਹ ਸਾਲ ਪੁਰਾਣਾ, ਉੱਥੇ ਹੀ ਸਿਸਟਮ ਖੜ੍ਹਾ।
ਕੀ ਲੱਗਦਾ ਪ੍ਰਸ਼ਾਸਨ ਭਾਰੂ ਹੈ ਸਰਕਾਰ ਤੇ?
ਹਾਂ, ਸਰਕਾਰ 'ਤੇ ਪ੍ਰਭਾਵ।
ਹੁਣ ਇਹ ਜਿਹੜੀ ਚੋਰੀ ਦੀ ਘਟਨਾ ਹੈ ਜਿਹੜੀ ਵਾਪਰੀ ਹੈ ਜੀ, ਇਹਦੇ ਸੰਬੰਧ ਦੇ ਵਿੱਚ ਕੋਈ ਤੁਸੀਂ ਅਗਰਵਾਲ ਭਾਈਚਾਰੇ ਨੂੰ ਜਾਂ ਸਮਾਜ ਸੇਵੀ ਜਾਂ ਵਪਾਰੀ ਲੋਕਾਂ ਨਾਲ ਵੀ ਕੋਈ ਮੀਟਿੰਗ ਕਰੋਗੇ ਇਸ ਮਾਹੌਲ ਨੂੰ ਦੇਖ?
ਹਾਂ। ਬਿਲਕੁਲ ਜੀ, ਅਸੀਂ ਸਮਾਜ ਦੇ ਵਿੱਚ ਜਿੰਨੇ ਸਾਡੇ, ਮੈਂ ਅਗਰਵਾਲ ਸਭਾ ਦਾ ਪ੍ਰਧਾਨ ਤੇ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਪੰਜਾਬ ਤੇ ਜੇ ਡਿਸਟ੍ਰਿਕਟ ਪੰਜਾਬ ਦਾ ਜੁਆਇੰਟ ਸੈਕਟਰੀ ਆਮ ਆਦਮੀ ਪਾ- ਅਗਰਵਾਲ ਸਭਾ ਦਾ ਹੋਣ ਦੇ ਨਾਤੇ ਮੈਂ ਪੰਜਾਬ ਲੈਵਲ ਤੇ ਇਹਨੂੰ ਅ, ਗੱਲ ਰੱਖੂੰਗਾ ਤੇ ਇਹਨੂੰ ਅਸੀਂ ਅੱਗੇ ਸੰਘਰਸ਼ ਲਈ ਵੀ ਅੱਗੇ ਆਵਾਂਗੇ।